ਅੱਜ ਕਲਾਨੌਰ ਤੋਂ ਦਿੱਲੀ ਜਾਣ ਵਾਸਤੇ ਜਥਾ ਰਵਾਨਾ ਹੋਇਆ। ਵੱਡੀ ਗਿਣਤੀ 'ਚ ਕਿਸਾਨ, ਵੱਖ-ਵੱਖ ਜਥੇਬੰਦੀਆਂ ਦੇ ਕਿਸਾਨ ਜਿਹੜੇ ਇਸ ਜਥੇ 'ਚ ਸ਼ਾਮਲ ਨੇ। ਟਰਾਲੀਆਂ ਦੇ ਟਰਾਲੀਆਂ 'ਚ ਜਿੱਥੇ ਧੁੱਪ ਛਾਂ ਦਾ, ਮੀਂਹ ਦਾ ਜਿਹੜਾ ਰੋਕਣ ਦਾ ਪ੍ਰਬੰਧ ਕੀਤਾ ਗਿਆ, ਉਸ ਦੇ ਨਾਲ ਹੀ ਰਾਸ਼ਨ ਪਾਣੀ ਦਾ ਵੀ ਜਿਹੜਾ ਵਾ ਉਹ ਕਿਸਾਨਾਂ ਲਈ ਜੋ ਧਰਨੇ ਲਈ ਦਿੱਲੀ 'ਚ ਜਾ ਰਹੇ ਹਨ, ਉਹ ਪ੍ਰਬੰਧ ਕੀਤਾ ਗਿਆ। ਇਹ ਰਾਸ਼ਨ ਵਾਲੀ ਟਰਾਲੀ ਹੈ ਜਿਹੜੀ ਨਾਲ ਪਾਣੀ ਤੇ ਨਾਲ ਹੀ ਹਲਵਾਈ ਸਾਰੇ ਨਾਲ ਨੇ। ਟਰੈਕਟਰਾਂ ਦੇ ਉੱਤੇ ਲਿਖਿਆ ਗਿਆ, ਪੇਚਾ ਪੈ ਗਿਆ ਦਿੱਲੀ ਨਾਲ। ਵੱਡਾ ਸੰਘਰਸ਼ ਕਿਸਾਨਾਂ ਦਾ, ਵੱਡਾ ਜੋਸ਼, ਟਰੈਕਟਰਾਂ ਤੇ ਸਪੀਕਰ ਲਾ ਕੇ ਜੋਸ਼ 'ਚ ਕਿਸਾਨ ਦਿੱਲੀ ਨੂੰ ਰਵਾਨਾ ਹੋ ਰਹੇ ਹਨ। ਜੋ ਕੇਂਦਰ ਸਰਕਾਰ ਵੱਲੋਂ ਕਾਨੂੰਨ ਪਾਸ ਕੀਤਾ ਗਿਆ ਹੈ, ਉਸ ਨੂੰ ਰੱਦ ਕਰਾਉਣ ਵਾਸਤੇ ਕਿਸਾਨਾਂ ਦਾ ਜਥਾ ਜਿਹੜਾ ਇਤਿਹਾਸਕ ਕਸਬਾ ਕਲਾਨੌਰ ਤੋਂ ਜਿਹੜਾ ਇਹ ਦਿੱਲੀ ਲਈ ਰਵਾਨਾ ਹੋਇਆ। ਵੱਖ-ਵੱਖ ਪਿੰਡਾਂ ਦੇ ਕਿਸਾਨ ਟਰੈਕਟਰਾਂ ਤੇ ਜਿਹੜੇ ਦਿੱਲੀ ਰਵਾਨਾ ਹੋਣ ਲਈ ਜਾ ਰਹੇ ਹਨ। ਤੁਸੀਂ ਦੇਖ ਸਕਦੇ ਹੋ, ਕਲਾਨੌਰ ਤੋਂ ਜਥਾ ਜਿਹੜਾ ਇਹ ਰਵਾਨਾ ਹੋਇਆ। ਰੱਬ ਇਹਨਾਂ ਦੀ ਚੜ੍ਹਦੀ ਕਲਾ ਕਰੇ ਸਾਰੇ ਟਰੈਕਟਰ ਵਾਲੇ ਵੀਰਾਂ ਦੀ, ਜੋਸ਼ ਦੇ ਨਾਲ ਜੋ ਜਾ ਰਹੇ ਹਨ। ਬਹੁਤ ਬਹੁਤ ਧੰਨਵਾਦ ਜੀ।